ਸਾਂਝਾ ਪਰਿਵਾਰ ਕੀ ਹੈ ਤੇ ਕੀ ਨੇ ਸਾਂਝੇ ਪਰਿਵਾਰ ਦੇ ਫਾਇਦੇ? ਨਵੇਂ ਜ਼ਮਾਨੇ ਨਵੀਆਂ ਗੱਲਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਘਰ ਪਰਿਵਾਰ ਨਾਲ ਸੰਬੰਧਿਤ, ਸਾਂਝੇ ਪਰਿਵਾਰਾਂ ਨਾਲ ਸੰਬੰਧਿਤ ਗੱਲ ਸਾਂਝੀ ਕਰਨ ਲੱਗੇ ਹਾਂ। ਇਸ ਚੈਨਲ ਦੇ ਉੱਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਨਾਲ ਸੰਬੰਧਿਤ, ਰਸੋਈ ਨਾਲ ਸੰਬੰਧਿਤ ਤੇ ਸੁਆਣੀਆਂ ਨਾਲ ਸੰਬੰਧਿਤ ਕਾਫੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪ੍ਰੈਸ ਕਰਿਓ। ਸ਼ੁਰੂ ਕਰਨ ਲੱਗੇ ਹਾਂ, ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਸਾਂਝਾ ਪਰਿਵਾਰ ਕੀ ਹੈ ਤੇ ਕੀ ਨੇ ਇਸ ਦੇ ਫਾਇਦੇ? ਅੱਜ ਜ਼ਮਾਨਾ ਇਸ ਤਰ੍ਹਾਂ ਦਾ ਆ ਗਿਆ ਕਿ ਹਰ ਕੋਈ ਆਪਣੇ ਆਪ ਵਿੱਚ ਮਸਤ ਹੈ। ਕੋਈ ਨਹੀਂ ਚਾਹੁੰਦਾ ਕਿ ਉਸ ਦੀ ਜ਼ਿੰਦਗੀ ਵਿੱਚ ਕੋਈ ਦਖਲ ਦੇਵੇ। ਵਿਆਹ ਕਰਕੇ ਨੂੰਹ ਘਰ ਲਿਆਉਣਾ ਤੇ ਧੀ ਨੂੰ ਕਿਸੇ ਲੜ ਲਾ ਕੇ ਤੋਰਨਾ ਅੱਜ ਵੱਡੀ ਸਮੱਸਿਆ ਬਣ ਗਈ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸਾਂਝੇ ਪਰਿਵਾਰਾਂ ਵਿੱਚ ਰਹਿਣਾ ਨਹੀਂ ਚਾਹੁੰਦੇ ਤੇ ਪੁਰਾਤਨ ਖਿਆਲਾਂ ਦੇ ਵੱਡ ਵਡੇਰੇ ਉਹਨਾਂ ਨੂੰ ਸਾਂਝੇ ਪਰਿਵਾਰਾਂ ਵਿੱਚ ਰੱਖਣਾ ਚਾਹੁੰਦੇ ਨੇ। ਅੱਜ ਦੀ ਵੀਡੀਓ ਵਿੱਚ ਸਾਂਝੇ ਪਰਿਵਾਰ ਦੇ ਫਾਇਦਿਆਂ ਦੀ ਚਰਚਾ ਕਰਾਂਗੇ, ਜਿਨ੍ਹਾਂ ਨਾਲ ਸਮਾਜ ਇਨਸਾਨੀਅਤ ਦੀ ਲੀਹ ਤੇ ਲਿਆਂਦਾ ਜਾ ਸਕਦਾ ਹੈ। ਦੇਰ ਕੀਤਿਆਂ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਚੀਨ ਯੁੱਗ ਵਿੱਚ ਜਦੋਂ ਮਨੁੱਖ ਜੰਗਲਾਂ ਵਿੱਚ ਰਹਿੰਦਾ ਸੀ, ਉਸ ਸਮੇਂ ਸੁਰੱਖਿਆ ਦੀ ਭਾਵਨਾ ਨਾਲ ਉਹ ਆਪਣੇ ਪਰਿਵਾਰ ਨਾਲ ਰਹਿੰਦਾ ਸੀ, ਜਿਸ ਨੂੰ ਕਬੀਲੇ ਦਾ ਨਾਂ ਦਿੱਤਾ ਗਿਆ। ਸਮੇਂ ਦੇ ਨਾਲ ਨਾਲ ਪਰਿਵਾਰ ਵੰਡ ਕੇ ਦੋ ਕਮਰਿਆਂ ਤੱਕ ਹੀ ਸੀਮਤ ਹੋ ਗਏ। ਮਹਿੰਗਾਈ ਦੇ ਯੁੱਗ ਵਿੱਚ ਸਾਂਝੇ ਪਰਿਵਾਰ ਦੇ ਅਨੇਕਾਂ ਫਾਇਦੇ ਹਨ, ਪਰ ਸਵਾਰਥ ਨੇ ਭਰਾ ਨੂੰ ਭਰਾ ਅਤੇ ਪੁੱਤਰ ਨੂੰ ਮਾਂ ਨਾਲੋਂ ਵੱਖ ਕਰ ਦਿੱਤਾ। ਹੁਣ ਸਮਾਂ ਆ ਗਿਆ ਹੈ ਕਿ ਇੱਕ ਵਾਰ ਫਿਰ ਸਾਂਝੇ ਪਰਿਵਾਰ ਵੱਲ ਮੁੜਨਾ ਪਵੇਗਾ। ਸਾਂਝੇ ਪਰਿਵਾਰ ਦੇ ਅਨੇਕਾਂ ਫਾਇਦੇ ਹਨ। ਸਾਂਝੇ ਪਰਿਵਾਰ ਵਿੱਚ ਰਹਿੰਦੇ 10 ਜੀਆਂ ਤੇ ਜਿੰਨਾ ਰਾਸ਼ਨ ਦਾ ਖਰਚਾ ਆਉਂਦਾ ਹੈ, ਉਸ ਤੋਂ ਡਿਉਢਾ ਖਰਚਾ ਵੱਖਰੇ ਵੱਖਰੇ ਰਹਿ ਰਹੇ ਜੀਆਂ ਤੇ ਆਉਂਦਾ ਹੈ। ਸਾਂਝੇ ਪਰਿਵਾਰ ਵਿੱਚ ਇਕੱਠਿਆਂ ਖਾਣਾ ਖਾਣ ਨਾਲ ਪੈਸੇ ਦੀ ਬਚਤ ਤਾਂ ਹੁੰਦੀ ਹੀ ਹੈ, ਨਾਲ ਹੀ ਇਕੱਠਿਆਂ ਭੋਜਨ ਕਰਨ ਨਾਲ ਇੱਕ ਦੂਜੇ ਨਾਲ ਨੇੜਤਾ ਵੀ ਬਣੀ ਰਹਿੰਦੀ ਹੈ ਅਤੇ ਇੱਕ ਦੂਜੇ ਦੇ ਦੁੱਖ ਦਰਦ ਸਮਝਣ ਦਾ ਮੌਕਾ ਵੀ ਮਿਲ ਜਾਂਦਾ ਹੈ। ਸਾਂਝੇ ਪਰਿਵਾਰ ਵਿੱਚ ਅਗਰ ਕੋਈ ਜੀ ਬਿਮਾਰ ਪੈ ਜਾਵੇ ਤਾਂ ਕੋਈ ਮੁਸੀਬਤ ਆ ਜਾਵੇ ਤਾਂ ਸਾਰਾ ਪਰਿਵਾਰ ਉਸ ਮੁਸੀਬਤ ਵਿੱਚ ਉਸਦੇ ਨਾਲ ਖੜਦਾ ਹੈ ਅਤੇ ਰਲ ਮਿਲ ਕੇ ਉਸ ਸਮੱਸਿਆ ਦਾ ਹੱਲ ਕੱਢ ਲਿਆ ਜਾਂਦਾ ਹੈ। ਮੁਸੀਬਤ ਜਾਂ ਬਿਮਾਰੀ ਨਾਲ ਘਿਰੇ ਉਸ ਜੀਅ ਦਾ ਆਤਮ ਬਲ ਵੀ ਬਣਿਆ ਰਹਿੰਦਾ ਹੈ। ਇਕੱਲੇ ਪਰਿਵਾਰ ਵਿੱਚ ਮਨੁੱਖ ਇਕੱਲਤਾ ਦਾ ਸ਼ਿਕਾਰ ਹੋ ਕੇ ਜਿੱਥੇ ਮਾਨਸਿਕ ਰੋਗਾਂ ਅਤੇ ਪਰੇਸ਼ਾਨੀਆਂ ਦਾ ਸ਼ਿਕਾਰ ਹੋ ਜਾਂਦਾ ਹੈ, ਉੱਥੇ ਹੀ ਸਾਂਝੇ ਪਰਿਵਾਰ ਵਿੱਚ ਇੱਕ ਦੂਜੇ ਦਾ ਸਹਾਰਾ ਬਣਨ ਨਾਲ ਮਨੁੱਖ ਇਹਨਾਂ ਮਾਨਸਿਕ ਤਰਾਸਦੀਆਂ ਤੋਂ ਵੀ ਬਚਿਆ ਰਹਿੰਦਾ ਹੈ।
ਸਾਂਝੇ ਪਰਿਵਾਰ ਦੇ ਬੱਚਿਆਂ ਵਿੱਚ ਜਿੱਥੇ ਸਰੀਰਕ ਖੇਡਾਂ ਖੇਡਣ ਦੀ ਰੁਚੀ ਵਧੇਰੇ ਹੁੰਦੀ ਹੈ, ਜਿਸ ਨਾਲ ਉਹਨਾਂ ਦਾ ਸਰੀਰਕ ਬਲ ਵੀ ਵੱਧਦਾ ਹੈ ਅਤੇ ਮੁਕਾਬਲੇ ਦੀ ਭਾਵਨਾ ਵੀ ਪ੍ਰਬਲ ਹੁੰਦੀ ਹੈ। ਇਕੱਠਿਆਂ ਖੇਡਣ ਅਤੇ ਇਕੱਠਿਆਂ ਬੈਠਣ ਨਾਲ ਇੱਕ ਦੂਜੇ ਨਾਲ ਹਮਦਰਦੀ, ਪਿਆਰ ਅਤੇ ਹਿੰਮਤ ਵੱਧਦੀ ਹੈ ਤੇ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਣ ਦੀ ਇੱਛਾ ਪ੍ਰਬਲ ਹੁੰਦੀ ਹੈ। ਵੱਡਿਆਂ ਦਾ ਸਤਿਕਾਰ ਕਰਨ ਦਾ ਸਲੀਕਾ ਵੀ ਆਉਂਦਾ ਹੈ। ਸਾਂਝਾ ਪਰਿਵਾਰ ਆਪਣੇ ਆਪ ਵਿੱਚ ਇੱਕ ਮਿਸਾਲ ਕਾਇਮ ਕਰਦਾ ਹੈ, ਜਿਸ ਦੀ ਉਦਾਹਰਣ ਆਂਢ ਗੁਆਂਢ ਤੇ ਸਾਡੇ ਰਿਸ਼ਤੇਦਾਰ ਵੀ ਦਿੰਦੇ ਹਨ। ਸਵਾਰਥ ਅਤੇ ਅਵਿਸ਼ਵਾਸ ਛੱਡ ਕੇ ਸਾਰੇ ਭੈਣ ਭਰਾ, ਚਾਚੇ ਤਾਏ, ਦਾਦਾ ਦਾਦੀ, ਚਾਚੀਆਂ ਤਾਈਆਂ ਇਕੱਠੇ ਰਹਿਣ ਤਾਂ ਸਾਂਝਾ ਪਰਿਵਾਰ ਇੱਕ ਫੁੱਲਾਂ ਦੀ ਕਿਆਰੀ ਵਰਗਾ ਹੋ ਜਾਂਦਾ ਹੈ। ਅਜਿਹੇ ਪਰਿਵਾਰ ਸਮਾਜ ਵਿੱਚ ਅਪਣੱਤ ਦੀਆਂ ਸੁਗੰਧੀਆਂ ਫੈਲਾਉਂਦੇ ਹਨ। ਇਹ ਸੀ ਅੱਜ ਦੀ ਵੀਡੀਓ। ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ।